ਪੰਜਾਬ ਦੇ ਵਿੱਚ ਵਾਪਰੀ ਹੈ ਸ਼ਰਮਸਾਰ ਕਰ ਦੇਣ ਵਾਲੀ ਘਟਨਾ। ਔਰਤ ਦਾ ਹੋਇਆ ਜਬਰ ਜਨਾਹ ਕਰਨ ਮਗਰੋਂ ਕਤਲ ਤੇ ਨਿਰਵਸਤਰ ਲਾਸ਼ ਮਿਲੀ ਹੈ ਛੱਪੜ ਦੇ ਵਿੱਚੋਂ। ਜੀ ਹਾਂ, ਇਸ ਵੇਲੇ ਪੰਜਾਬ ਦੇ ਫਿਲੌਰ ਤੋਂ ਇੱਕ ਦਰਦਨਾਕ ਤੇ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਔਰਤ ਦੇ ਨਾਲ ਜਬਰ ਜਨਾਹ ਹੁੰਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਬੇਰਹਿਮੀ ਦਿਖਾਉਂਦੇ ਹੋਏ ਇਸ ਔਰਤ ਦੀ ਲਾਸ਼ ਨੂੰ ਛੱਪੜ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਤਾਂ ਕਿ ਲਾਸ਼ ਗਲ ਸੜ ਜਾਵੇ। ਜੀ ਹਾਂ, ਇਹ ਘਟਨਾ ਪੰਜਾਬ ਦੇ ਫਿਲੌਰ ਤੋਂ ਸਾਹਮਣੇ ਆਈ ਹੈ ਤੇ ਇਸ ਔਰਤ ਦੀ ਪਛਾਣ ਸ਼ਕੂਰਾ ਵਜੋਂ ਹੋਈ ਹੈ, ਜਿਸ ਦੀ ਉਮਰ ਲਗਭਗ 30 ਸਾਲ ਦੱਸੀ ਜਾ ਰਹੀ ਹੈ ਤੇ ਇਸ ਔਰਤ ਦੇ ਦੋ ਬੱਚੇ ਵੀ ਨੇ। ਦੱਸ ਦਈਏ ਕਿ ਸਾਰੀ ਜਾਣਕਾਰੀ ਇਸ ਔਰਤ ਦੇ ਪਤੀ ਲਿਆਕਤ ਅਲੀ ਨੇ ਦਿੱਤੀ ਹੈ। ਉਸ ਦੇ ਪਤੀ ਲਿਆਕਤ ਅਲੀ ਨੇ ਦੱਸਿਆ ਕਿ ਅੱਜ ਸਵੇਰੇ ਉਸ ਦੀ ਪਤਨੀ ਸ਼ਕੂਰਾ ਨੇੜੇ ਦੇ ਪਿੰਡ ਬੰਗਾ ਤੋਂ ਦਵਾਈ ਲੈਣ ਲਈ ਗਈ ਸੀ ਤੇ ਜਦੋਂ ਉਸਨੇ ਆਪਣੀ ਦਵਾਈ ਲੈ ਲਈ ਤਾਂ ਉਸਨੇ ਬੱਸ ਸਟੈਂਡ ਆ ਕੇ ਕਿਹਾ ਕਿ ਉਸ ਨੂੰ ਫਿਲੌਰ ਆਉਣ ਲਈ ਸਿੱਧੀ ਬੱਸ ਨਹੀਂ ਮਿਲ ਰਹੀ, ਇਸ ਕਰਕੇ ਉਹ ਫਗਵਾੜਾ ਵਾਏ ਆਪਣੇ ਘਰ ਵਾਪਸ ਆਵੇਗੀ ਤੇ ਆਪਣੇ ਪਤੀ ਲਿਆਕਤ ਅਲੀ ਨੂੰ ਉਸਨੇ ਕਿਹਾ ਕਿ ਉਸ ਨੂੰ ਬੱਸ ਸਟੈਂਡ ਤੋਂ ਲੈ ਲਵੇ। ਇਸ ਤੋਂ ਬਾਅਦ ਉਸਦੇ ਪਤੀ ਲਿਆਕਤ ਅਲੀ ਨੇ ਦੱਸਿਆ ਕਿ ਜਦੋਂ ਉਹ ਗੁਰਾਇਆ ਪਹੁੰਚੀ ਤੇ ਉਸ ਔਰਤ ਨੂੰ, ਯਾਨੀ ਕਿ ਸ਼ਕੂਰਾ ਨੂੰ, ਉਹਨਾਂ ਦੀ ਹੀ ਗੁੱਜਰ ਬਰਾਦਰੀ ਦਾ ਇੱਕ ਲੜਕਾ ਨੌਜਵਾਨ ਮਿਲਦਾ ਹੈ ਤੇ ਉਸ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਦੇ ਨਾਲ ਜਬਰ ਜਨਾਹ ਕਰਦਾ ਹੈ। ਇਸ ਤੋਂ ਬਾਅਦ ਉਸ ਦਾ ਕਤਲ ਕਰਕੇ ਉਸ ਨੂੰ ਛੱਪੜ ਦੇ ਵਿੱਚ ਸੁੱਟ ਦਿੰਦਾ ਹੈ। ਇਹ ਸਾਰੀ ਜਾਣਕਾਰੀ ਸ਼ਕੂਰਾ ਦੇ ਪਤੀ ਲਿਆਕਤ ਅਲੀ ਨੇ ਦਿੱਤੀ ਹੈ। ਉਸ ਦੇ ਪਤੀ ਲਿਆਕਤ ਅਲੀ ਨੇ ਦੇਖਿਆ ਕਿ ਜਦੋਂ ਸ਼ਾਮ ਤੱਕ ਉਸ ਦੀ ਪਤਨੀ ਘਰ ਵਾਪਸ ਨਹੀਂ ਆਉਂਦੀ ਤਾਂ ਉਸਨੇ ਨੇੜੇ ਦੇ ਥਾਣੇ ਵਿੱਚ ਇਸ ਦੀ ਰਪਟ ਦਰਜ ਕਰਵਾਈ। ਇਸ ਮਗਰੋਂ ਉਸਨੇ ਇਹ ਵੀ ਦੱਸਿਆ ਕਿ ਜਦੋਂ ਉਹ ਰਪਟ ਦਰਜ ਕਰਾਉਣ ਲਈ ਥਾਣੇ ਦੇ ਵਿੱਚ ਗਿਆ ਸੀ ਤਾਂ ਇੱਕ ਵਿਅਕਤੀ ਜਿਹੜਾ ਕਿ ਉਹਨਾਂ ਦੀ ਹੀ ਪਛਾਣ ਦਾ ਗੁੱਜਰ ਬਰਾਦਰੀ ਦਾ ਹੈ, ਉਸ ਦਾ ਪਿੱਛਾ ਕਰ ਰਿਹਾ। ਇਸ ਗੱਲ ਤੇ ਲਿਆਕਤ ਅਲੀ ਨੂੰ ਉਸ ਤੇ ਸ਼ੱਕ ਹੋਇਆ। ਲਿਆਕਤ ਅਲੀ ਨੇ ਸਾਰੀ ਘਟਨਾ ਤੇ ਇਹ ਸ਼ੱਕ ਬਾਰੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਜਦੋਂ ਇਸ ਨੂੰ ਜ਼ਬਰਦਸਤੀ ਪੁੱਛਿਆ ਤੇ ਇਸ ਤੇ ਕੁਝ ਸਖਤਾਈ ਵਰਤੀ ਤਾਂ ਇਸ ਗੁੱਜਰ ਬਰਾਦਰੀ ਦੇ ਨੌਜਵਾਨ ਨੇ ਆਪਣਾ ਗੁਨਾਹ ਕਬੂਲ ਕਰ ਲਿਆ। ਉਸਨੇ ਦੱਸਿਆ ਕਿ ਉਸਨੇ ਸ਼ਕੂਰਾ ਦੇ ਨਾਲ ਜਬਰ ਜਨਾਹ ਕੀਤਾ ਹੈ, ਉਸ ਦਾ ਕਤਲ ਕਰਕੇ ਉਸ ਨੂੰ ਛੱਪੜ ਦੇ ਵਿੱਚ ਸੁੱਟ ਦਿੱਤਾ ਹੈ। ਇਸ ਤੋਂ ਬਾਅਦ ਪੁਲਿਸ ਨੇ ਇਸ ਨੌਜਵਾਨ ਨੂੰ, ਜਿਹੜਾ ਕਿ ਗੁੱਜਰ ਬਰਾਦਰੀ ਨਾਲ ਸੰਬੰਧਿਤ ਹੈ, ਇਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਇਸ ਤੋਂ ਹੋਰ ਵੀ ਜਾਣਕਾਰੀ ਲਈ ਜਾ ਰਹੀ ਹੈ। ਇਸ ਤੋਂ ਬਿਨਾਂ ਦੱਸ ਦਈਏ ਕਿ ਲਿਆਕਤ ਅਲੀ ਦੇ ਪਰਿਵਾਰ ਨੇ ਨਾਲ ਇਹ ਵੀ ਗੱਲ ਕਹੀ ਹੈ ਕਿ ਇਸ ਘਟਨਾ ਦੇ ਵਿੱਚ ਇਹ ਇਕੱਲਾ ਸ਼ਾਮਿਲ ਨਹੀਂ ਹੋ ਸਕਦਾ, ਇਸ ਦੇ ਨਾਲ ਹੋਰ ਵੀ ਕੁਝ ਲੋਕ ਸ਼ਾਮਿਲ ਹੋਣ ਦਾ ਖਦਸ਼ਾ ਹੈ। ਇਸ ਕਰਕੇ ਇਸ ਨੌਜਵਾਨ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ ਤੇ ਪੂਰੇ ਮਾਮਲੇ ਦੀ ਜਾਂਚ ਕਰਕੇ ਸ਼ਕੂਰਾ ਨੂੰ ਜਿਹੜਾ ਹੈ ਕਿ ਇਨਸਾਫ ਦਿਵਾਇਆ ਜਾਵੇ।